ਅੱਖਰਾਂ ਸਿਰ ਸੰਜੋਗ ਵਖਾਣ।
ਅੱਜ ਖਨੌਰੀ ਬਾਰਡਰ ਤੇ ਤੀਹ ਅਗਸਤ ਨੂੰ ਅਸੀਂ ਸਟੇਜ ਤੇ ਪਹੁੰਚੇ ਹਾਂ।
ਦੇ ਤੇ ਸਿਰ ਮਾਏ ਤੇ ਤੇ ਪਾਏ ਤੇ
ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਮੈਂ ਪੰਜਾਬੀ ਗੱਲਬਾਤ ਚੈਨਲ ਨਾਲ ਅੱਜ ਇੰਟਰਵਿਊ ਦੇ ਰਿਹਾ।
ਵਾਰਿਆ ਨਾ ਭਾਵੈ ਸਾਈ।
ਸਾਡੀ ਜਥੇਬੰਦੀ ਜਿਹੜੀ ਅੱਜ ਸਟੇਜ ਚੱਲਣ ਲੱਗੀ ਆ, ਦੋ ਦਿਨ ਬਾਰਿਸ਼ ਦਾ ਕਰਕੇ ਸਟੇਜ ਨਹੀਂ ਚੱਲੀ। ਸਾਡੇ ਜਿੰਨੇ ਵੀ ਜਥੇਬੰਦੀ ਦੇ ਨੇ ਸਿੰਘ, ਸਾਰੇ ਵਾਰੀ-ਵਾਰੀ ਰਾਸ਼ਨ ਪਾਣੀ ਛਕ ਕੇ ਖਨੌਰੀ ਬਾਰਡਰ ਤੇ ਆ ਰਹੇ ਆ।
ਧੋਤੈ ਉਤਰਤ
ਅਸੀਂ ਅੱਜ ਜਿਹੜੇ ਸਿੰਘ ਖਲੋਤੇ ਆ, ਜਿੱਥੇ ਅਗਲੇ ਬੰਨੇ ਸਰਕਾਰ ਕਹਿੰਦੀ ਆ ਸਾਡੀ ਲਈ ਰਸਤਾ ਕਲੀਅਰ ਆ, ਆ ਅਸੀਂ ਉਹ ਦਿਖਾਉਣਾ ਚਾਹੁੰਦੇ ਆ। ਸਾਡੇ ਸਾਹਮਣੇ ਦੀਵਾਰਾਂ ਕੀਤੀਆਂ ਹੋਈਆਂ, ਇੱਕ ਬੋਰਡ ਹਰੇ ਰੰਗ 'ਚ ਉੱਤੇ ਚਿੱਟੇ ਰੰਗ ਨਾਲ ਲਿਖਿਆ ਆ, ਉਹ ਹਰਿਆਣੇ ਦੀ ਹੱਦ ਦੇ ਵਿੱਚ ਆ। ਉਹਦੇ ਅਗਲੇ ਬੰਨੇ ਹਰਿਆਣੇ ਦੀ ਔਰ ਸਾਡੀ ਸੈਂਟਰ ਸਰਕਾਰ ਨੇ ਫੋਰਸਾਂ ਖਿਲਾਰੀਆਂ, ਰਫਲਾਂ ਦੇ ਕੇ ਐਲਐਮਜੀਆਂ ਲੱਗੀਆਂ ਹੋਈਆਂ, ਕਿਉਂਕਿ ਇੱਧਰ ਜਿੱਦਾਂ ਵਾ ਵੀ ਦੁਸ਼ਮਣ ਖਲੋਤਾ ਸਾਡਾ, ਸਾਡੇ ਨਾਲ ਇਹ ਵਿਵਹਾਰ ਕੀਤਾ ਰਿਹਾ ਜਿੱਦਾਂ ਪਾਕਿਸਤਾਨ ਨਾਲ ਵੀ ਨਹੀਂ ਕੀਤਾ ਜਾ ਰਿਹਾ। ਸਾਡੇ ਵੇਲੇ ਵੇਖੋ ਐਲਐਮਜੀਆਂ ਰਫਲਾਂ ਤਾਣ ਕੇ ਜਵਾਨ ਖਲੋਤੇ ਸਾਡੇ ਦੇਸ਼ ਦੇ, ਸਾਡੇ ਜੰਮੇ ਹੋਏ ਬੱਚੇ ਇਹ ਸਰਕਾਰ ਨੇ ਸਾਡੇ ਬਰਖਲਾਫ ਸਾਡੇ ਹੀ ਵੱਲ ਨੂੰ ਹਥਿਆਰ ਲੈ ਕੇ ਖਿਲਾਰੇ ਹੋਏ ਆ। ਅਸੀਂ ਇਹ ਸਰਕਾਰ ਦੀ ਨਿਖੇਧੀ ਕਰਦੇ ਹਾਂ। ਅਸੀਂ ਜਿਹੜੇ ਮੁੱਦੇ ਤੇ ਆਏ ਇੱਥੇ, ਉਹ ਸਾਡੇ ਇਹਨਾਂ ਨੇ ਕਾਨੂੰਨ ਜਿਹੜੇ ਸੀ ਮੰਨੇ ਹੋਏ ਸੀ, ਸਾਡੇ ਨਾਲ ਵਾਅਦਾ ਕੀਤਾ ਹੋਇਆ ਸੀ, ਉਹ ਸਰਕਾਰ ਨੇ ਜਿਹੜੇ ਸਾਡੇ ਕਾਨੂੰਨ ਹੱਕ ਦੇ ਬਣਾਏ ਨਹੀਂ। ਅਸੀਂ ਇਸ ਕਰਕੇ ਤੇਰਾਂ ਫਰਵਰੀ ਤੋਂ ਦੁਬਾਰਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਦੋਵੇਂ ਫੋਰਮ ਜਿਹੜੇ ਆ ਇਹਨਾਂ ਬਾਰਡਰਾਂ ਤੇ ਬੈਠੇ ਹੋਏ ਆ। ਆ ਦੇਖੋ, ਕੈਮਰੇਮੈਨ ਨੂੰ ਕਹੋ ਦੁਬਾਰਾ ਫੇਰ ਇੱਕ ਵਾਰੀ ਕੈਮਰਾ ਬਾਰਡਰ ਤੇ ਤੁਹਾਨੂੰ ਦਿਖਾਉਂਦਾ ਕਿੱਦਾਂ ਫੋਰਸਾਂ ਸਾਡੇ ਬਰਖਲਾਫ ਜਿਹੜੀਆਂ ਖਿਲਾਰੀਆਂ। ਅਸੀਂ ਇੱਥੇ ਸ਼ਾਂਤਮਈ ਨਾਲ ਬੈਠੇ ਆ, ਪਰ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ। ਇਹ ਸਰਕਾਰ ਨੇ ਸਾਨੂੰ ਇੱਥੇ ਮਜਬੂਰ ਨਿਭਾਇਆ। ਦਿੱਲੀ ਜਿਹੜੀ ਆ ਉਹ ਸਾਡੀ ਆ, ਅਸੀਂ ਉੱਥੇ ਜਾ ਕੇ ਆਪਣੇ ਪ੍ਰੈਕਟਿਸ ਕਰਨਾ ਚਾਹੁੰਦੇ ਸੀ, ਪਰ ਸਰਕਾਰ ਨੇ ਇੱਥੇ ਸਾਨੂੰ ਬਹਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।